ਬਰਗਾੜੀ ਵਿਖੇ 2015 ਵਿੱਚ ਵਾਪਰੇ ਬੇਅਦਬੀ ਕਾਂਡ ਨਾਲ ਜੁੜੇ ਤਿੰਨ ਮਾਮਲਿਆਂ ਵਿੱਚ ਨਾਮਜ਼ਦ ਮੁਲਜ਼ਮ Pardeep Kaler ਨੂੰ ਪੁਲਿਸ ਨੇ ਕਾਬੂ ਕਰ ਲਿਆ। ਪ੍ਰਦੀਪ ਦੀ ਗ੍ਰਿਫਤਾਰੀ ਗੁੜਗਾਓਂ ਤੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਅਯੁੱਧਿਆ ਵਿਖੇ ਸ਼੍ਰੀ ਰਾਮ ਮੰਦਰ ਦੇ ਵਿੱਚ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਹੋਇਆ ਸੀ, ਜਿਸ ਦੇ ਵਿੱਚ Pardeep Kaler ਵੀ ਸ਼ਾਮਲ ਹੋਇਆ ਸੀ, ਜਿਸ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸਨ। ਇਸ ਤੋਂ ਬਾਅਦ ਫਰੀਦਕੋਟ ਪੁਲਿਸ ਦੇ ਵੱਲੋਂ ਇਸ ਨੂੰ ਵੈਰੀਫਾਈ ਕਰਨ ਦੇ ਲਈ ਇੱਕ ਟੀਮ ਬਣਾ ਕੇ ਅਯੁੱਧਿਆ ਭੇਜੀ ਗਈ ਸੀ, ਜਿਸ ਨੇ ਜਾਂਚ ਦੌਰਾਨ Pardeep Kaler ਨੂੰ ਹਰਿਆਣਾ ਦੇ ਗੁੜਗਾਓਂ ਤੋਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਤੋਂ ਬਾਅਦ ਪ੍ਰਦੀਪ ਨੂੰ ਫਰੀਦਕੋਟ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਇਸ ਸੰਬੰਧੀ ਆਈਜੀ ਗੁਰਸ਼ਰਨ ਸਿੰਘ ਹੋਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਇਹ ਜੋ Pardeep Kaler ਦੀ ਐਸਆਈਟੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ, ਇਹ ਤਿੰਨ ਮੁਕੱਦਮਿਆਂ ਦੇ ਵਿੱਚ ਵਾਂਟਡ ਸੀਗਾ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਸੀਗੇ। ਇਹ ਪਰਚੇ 2015 'ਚ ਰਜਿਸਟਰ ਕੀਤੇ ਗਏ ਸੀਗੇ, ਜਿਨ੍ਹਾਂ ਦੇ ਵਿੱਚ ਇਹਦਾ ਰੋਲ ਮੇਨ ਕਨਸਪੀਰੇਟਰ ਦੇ ਤੌਰ 'ਤੇ ਸੀਗਾ। ਇਹਨਾਂ ਮੁਕੱਦਮਿਆਂ ਦੀ ਤਫਤੀਸ਼ ਵਾਸਤੇ ਐਸਆਈਟੀ ਕਨਸਟੀਟਿਊਟ ਕੀਤੀ ਗਈ ਸੀ ਔਰ ਉਸ ਐਸਆਈਟੀ ਨੇ ਹੀ ਇਸ ਆਪਰੇਸ਼ਨ ਦੇ ਵਿੱਚ, ਜਿਹਦੇ 'ਚ ਇੰਚਾਰਜ ਸੀਆਈਏ ਫਰੀਦਕੋਟ ਵੀ ਉਸ ਦੇ ਮੈਂਬਰ ਸੀਗੇ, ਉਹਨਾਂ ਸਾਰਿਆਂ ਨੇ ਰਲ ਕੇ ਇਹ ਐਫਰਟ ਕਰਕੇ ਇਹਨੂੰ ਅਰੈਸਟ ਕੀਤਾ ਹੈਗਾ।
ਸਰ, ਜਿਸ ਤਰ੍ਹਾਂ 7.5 ਸਾਲ ਤੋਂ ਲਗਭਗ ਇਹ ਭਗੌੜਾ ਚੱਲ ਰਿਹਾ ਸੀਗਾ, ਹੁਣ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਤੋਂ ਬਾਅਦ ਜਿਹੜਾ ਫਰੀਦਕੋਟ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਟੀਮ ਤਿਆਰ ਕੀਤੀ?
ਇਸ ਦੇ ਬਾਰੇ ਜਾਣਕਾਰੀ ਸਾਨੂੰ ਕੁਛ ਦੇਰ ਤੋਂ ਸੀ, ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਹੋਈਆਂ ਸੀਗੀਆਂ ਔਰ ਟੈਕਨੀਕਲ ਇਨਪੁਟਸ ਦੇ ਬੇਸ 'ਤੇ, ਹਿਊਮਨ ਇੰਟ ਦੇ ਬੇਸ 'ਤੇ ਅਸੀਂ ਕਾਫੀ ਦੇਰ ਤੋਂ ਪੂਰੀ ਕੋਸ਼ਿਸ਼ ਕਰ ਰਹੇ ਸੀਗੇ, ਕਿਉਂਕਿ ਇਸ ਦਾ ਰੋਲ ਮੇਨ ਕਨਸਪੀਰੇਟਰ ਵੱਲੋਂ ਜੋ ਸਾਹਮਣੇ ਆ ਰਿਹਾ ਸੀਗਾ। ਇਸ ਕਰਕੇ ਸਾਡੀ ਐਫਰਟ ਸੀਗੀ ਕਿ ਇਸ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਕਿ ਤਫਤੀਸ਼ ਨੂੰ ਅੱਗੇ ਵਧਾਇਆ ਜਾ ਸਕੇ।
ਸਰ, ਕਿੱਥੋਂ ਫੜਿਆ ਗਿਆ?
ਇਹਨੂੰ ਗੁੜਗਾਉਂ ਤੋਂ ਫੜਿਆ ਹੈਗਾ।
ਸਰ, ਕੋਈ ਅਯੋਧਿਆ ਵਿੱਚ ਇਸ ਦੀਆਂ ਕੋਈ ਫੋਟੋ ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਸੀ?
ਹਾਂ, ਇਹ ਸਾਨੂੰ ਵੀ ਇਸ ਤਰ੍ਹਾਂ ਦਾ ਪਤਾ ਲੱਗਿਆ ਸੀਗਾ। ਪੁਲਿਸ ਤਾਂ ਵੈਸੇ ਪਹਿਲਾਂ ਵੀ ਹਰਕਤ 'ਚ ਹੀ ਸੀਗੀ, ਲੇਕਿਨ ਇਹ ਜਦੋਂ ਫੋਟੋਆਂ ਆਈਆਂ ਉਸ ਤੋਂ ਬਾਅਦ ਹੋਰ ਵੀ ਤੇਜ਼ੀ ਨਾਲ ਅਸੀਂ ਇੰਟੈਂਸੀਫਾਈ ਕੀਤੀਆਂ ਸੀਗੀਆਂ ਐਫਰਟਸ ਔਰ ਇਹ ਸਾਡਾ ਸਾਰਿਆਂ ਦੀ ਕੰਸਰਟਡ ਐਫਰਟਸ ਦਾ ਸਿੱਟਾ ਹੀ ਹੈਗਾ ਕਿ ਅਸੀਂ ਇਸ ਨੂੰ ਨੈਬ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਸਰ, ਜਿਹੜੇ ਦੋ ਹੋਰ ਭਗੌੜੇ ਨੇ, ਉਹਨਾਂ ਦੀ ਗ੍ਰਿਫਤਾਰੀ?
ਸਰ,
ਉਹਨਾਂ 'ਤੇ ਵੀ ਪੂਰੀਆਂ ਕੋਸ਼ਿਸ਼ਾਂ ਜਾਰੀ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਦੇ ਵਿੱਚ ਵੀ ਸਫਲਤਾ ਹਾਸਲ ਕਰ ਸਕਾਂਗੇ।
ਸਰ, ਇਹ ਇਕੱਲਾ ਹੀ ਫੜਿਆ ਗਿਆ ਜਾਂ ਕੋਈ ਹੋਰ ਵੀ ਇਹਦੇ ਨਾਲ?
ਸਰ, ਜਿਹੜੀ ਇਹ FIR
ਅਜੇ ਫਿਲਹਾਲ ਇਕੱਲਾ ਹੀ ਫੜਿਆ ਗਿਆ ਜੀ।
ਸਰ, ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਹ ਪੁਰਾਣੇ ਜਿਹੜੇ ਤਿੰਨ ਉਹ ਬੇਅਦਬੀ ਨਾਲ ਸੰਬੰਧਿਤ ਮਾਮਲੇ ਹੈ ਜਾਂ ਭਗੌੜਿਆਂ ਜਿਹੜੀ ਤਿੰਨ FIR ਦਰਜ ਹੈ ਉਹਨਾਂ ਨਾਲ ਸੰਬੰਧਿਤ?
ਇਸ ਨੂੰ 2021 ਦੇ ਵਿੱਚ ਪੀਓ ਐਲਾਨਿਆ ਗਿਆ ਸੀ ਔਰ ਅਜੇ ਫਿਲਹਾਲ ਜਿਹੜੀ ਅੱਜ ਅਰੈਸਟ ਇਹਦੀ ਪਾਈ ਆ, ਉਹ 174 ਏ ਵਾਲੇ ਜਿਹੜੇ ਕੇਸਿਸ ਇਹਦੇ ਅਗੇਂਸਟ ਰਜਿਸਟਰ ਹੋਏ ਸੀਗੇ, ਉਹਨਾਂ 'ਚ ਪਾਈ ਆ। ਪੁੱਛਗਿੱਛ ਤੋਂ ਬਾਅਦ 'ਚ ਅੱਗੇ ਜਿਹੜੇ ਮੇਨ ਕੇਸਿਸ ਹੈਗੇ ਨੇ, ਉਹਨਾਂ ਦੇ ਵਿੱਚ ਵੀ ਜੋ ਬਣਦੀ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਹੁਣ ਕਿਹੜੀ ਕਿਹੜੀ FIR ਦੇ ਵਿੱਚ ਇਸ ਨੂੰ ਜਿਹੜਾ ਨੋਮੀਨੇਟ ਕੀਤਾ ਗਿਆ, ਸੋ ਗ੍ਰਿਫਤਾਰ?
ਜਿਹੜੀ ਹੁਣ ਜਿਹੜੇ ਹੈਗੇ ਨੇ,
ਹਾਂ, ਜਿਹੜੀ ਅੱਜ ਦੀ ਗ੍ਰਿਫਤਾਰੀ ਆਪਾਂ ਦਿਖਾਈ ਹੈ ਤਿੰਨ ਮਾਮਲਿਆਂ ਦੀ, ਕਿਹੜੇ ਕਿਹੜੇ ਮਾਮਲੇ?
ਅੱਜ ਦੀ ਗ੍ਰਿਫਤਾਰੀ ਜਿਹੜੀ ਹੈਗੀ ਆ, ਇਹ ਕਿਉਂਕਿ ਇਹ ਜਿਹੜੇ 63, 117 ਔਰ 128 ਜਿਹੜੀਆਂ ਤਿੰਨ FIR ਸੀਗੀਆਂ 2015 ਦੀਆਂ, ਉਹਦੇ ਵਿੱਚ ਇਹਨੂੰ ਪੀਓ ਡਿਕਲੇਅਰ ਕੀਤਾ ਗਿਆ ਸੀਗਾ। ਸੋ ਉਸ ਦੇ ਸੰਦਰਭ ਦੇ ਵਿੱਚ 174 ਏ ਦੇ ਅਧੀਨ ਮੁਕੱਦਮੇ ਰਜਿਸਟਰ ਕੀਤੇ ਸੀ। ਇਸ ਨੂੰ ਉਹਨਾਂ ਮੁਕੱਦਮਿਆਂ 'ਚ ਗ੍ਰਿਫਤਾਰ ਕੀਤਾ ਗਿਆ।
ਸਰ, ਕੁਝ ਪਤਾ
ਸਰ, ਜਿਸ ਤਰ੍ਹਾਂ ਮਹਿਜ਼ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ, ਇਹ ਲੱਗਦਾ ਕਿ ਪੁਲਿਸ 2 ਦਿਨਾਂ ਵਿੱਚ ਸਾਰਾ ਜਾਣ ਸਕੇਗੀ ਕਿ ਇੰਨੇ ਦੇਰ ਇਹ ਕਿੱਥੇ ਗਾਇਬ ਰਿਹਾ ਜਾਂ ਇਹਦੇ ਨਾਲ ਦੇ ਸਾਥੀ ਕਿੱਥੇ ਨੇ ਜਾਂ ਇਸ ਦੀ ਕੀ ਭੂਮਿਕਾ ਸੀ ਬੇਅਦਬੀ ਮਾਮਲਿਆਂ ਵਿੱਚ?
ਨਹੀਂ, ਅਸੀਂ ਇਸ ਰਿਮਾਂਡ ਨੂੰ ਐਕਸਟੈਂਡ ਕਰਨ ਵਾਸਤੇ ਹਮੇਸ਼ਾ ਰਿਕੁਐਸਟ ਕਰ ਸਕਦੇ ਹੁੰਦੇ ਹਾਂ। ਰਿਮਾਂਡ ਐਕਸਟੈਂਡ ਹੋ ਜਾਂਦਾ ਹੁੰਦਾ ਸੀ, ਜ਼ਰੂਰੀ ਨਹੀਂ ਕਿ 2 ਦਿਨ ਦਾ ਮਤਲਬ 2 ਦਿਨ ਹੀ ਹੋਵੇ।
ਸਰ, ਬੇਅਦਬੀ ਮਾਮਲੇ 'ਚ ਕੀ ਮੁੱਖ ਭੂਮਿਕਾ ਕੀ ਸੀ ਇਹਦੀ?
ਇਹਦੀ ਜੋ ਹੁਣ ਤੱਕ ਦੀ ਹੈਗੀ ਆ, ਬਾਕੀ ਤਾਂ ਅੱਗੇ ਫਰਦਰ ਪੁੱਛਗਿੱਛ ਆਊਗੀ, ਇਹਦੀ ਕੀ ਕੰਸਪੀਰੇਟਰ ਦੀ ਭੂਮਿਕਾ ਸੀਗੀ।
ਸਰ, ਕੁਝ ਪਤਾ ਲੱਗਾ ਕਿਸ ਪਹਿਚਾਣ ਨਾਲ ਰਹਿ ਰਿਹਾ ਸੀਗਾ, ਨਾਮ ਬਦਲਿਆ ਸੀ ਜਾਂ ਕੁਝ ਹੋਰ ਸੀ?
ਇਹ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹਨੂੰ ਪੁੱਛਗਿੱਛ ਕਰਾਂਗੇ, ਤਫਤੀਸ਼ ਦੇ ਦੌਰਾਨ ਸਾਹਮਣੇ ਆਉਣਗੀਆਂ ਔਰ ਉਹ ਗੱਲਾਂ ਫਿਰ ਅਸੀਂ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਪ੍ਰੋਸੈਸ।
ਸਰ, ਹੋਰ ਵੀ ਕੋਈ ਮੁਕੱਦਮੇ ਇਹਨਾਂ ਤੇ ਦਰਜ ਹੈਗੇ ਇੱਧਰ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਵੀ?
ਅਜੇ ਫਿਲਹਾਲ ਸਿਵਾਏ ਇਹ ਤਿੰਨ ਜਿਹੜੇ ਪੀਓ ਵਾਲੇ ਮੁਕੱਦਮੇ ਤੇ ਤਿੰਨ ਜਿਹੜੇ ਜਿਨ੍ਹਾਂ 'ਚ ਨੋਮੀਨੇਟ ਕੀਤਾ ਗਿਆ ਹੈਗਾ ਮੇਨ ਬੇਅਦਬੀ ਦੇ ਮੁਕੱਦਮੇ, ਉਹਨਾਂ 'ਚ ਹੀ ਇਹ ਫਿਗਰ ਆਊਟ ਹੁੰਦਾ ਹੈ। ਜੇ ਕੋਈ ਹੋਰ ਪਤਾ ਚੱਲਿਆ ਪੁੱਛਗਿੱਛ ਦੇ ਦੌਰਾਨ ਤੇ ਉਹ ਵੀ ਗੱਲ ਸਾਹਮਣੇ ਆਏਗੀ।
ਸਰ, ਪੁੱਛਗਿੱਛ ਤੋਂ ਬਾਅਦ ਕੁਝ ਹੋਰ ਗ੍ਰਿਫਤਾਰੀਆਂ ਦੀ ਸੰਭਾਵਨਾ?
ਹਾਂ, ਪੋਸਿਬਿਲਿਟੀ is always there. ਪੁੱਛਗਿੱਛ ਦੇ ਦੌਰਾਨ ਜੋ ਕੁਝ ਵੀ ਸਾਹਮਣੇ ਆਊਗਾ, ਉਸ ਮੁਤਾਬਕ ਜੋ ਫਰਦਰ ਅਗਲੇ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਆ, ਉਹ ਕੀਤੀ ਜਾਊਗੀ।
ਕਿੰਨੇ ਦਿਨ ਦਾ ਰਿਮਾਂਡ?
ਹਾਂ, 2 ਦਿਨ ਦਾ ਰਿਮਾਂਡ ਤੁਸੀਂ ਆਪੇ ਜੀ, 2 ਦਿਨ।
ਮੁੱਢਲੀ ਪੁੱਛਗਿੱਛ 'ਚ ਕੁਝ ਆਇਆ ਜੀ ਸਾਹਮਣੇ?
ਪੁੱਛਗਿੱਛ ਮੁੱਢਲੀ ਦੇ ਵਿੱਚ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਸਪੈਸੀਫਿਕ, ਲੇਕਿਨ ਆਉਣ ਵਾਲੇ 2 ਦਿਨਾਂ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਸਾਹਮਣੇ ਆਉਣ ਦੀ ਸੰਭਾਵਨਾ ਹੈ।
ਪਿਛਲੀ ਭੂਮਿਕਾ ਦੀ ਪਤਾ ਲੱਗਾ ਕੁਝ ਕਿਸ ਤਰੀਕੇ ਦੀ ਰਹੀ ਹੈ ਜੀ?
ਉਹ ਪਤਾ ਲੱਗੇਗਾ ਜੀ ਹੁਣ 2 ਦਿਨਾਂ ਦੇ ਵਿੱਚ, ਇਹ ਪਿਛਲੀ ਭੂਮਿਕਾ ਜਾਂ ਜੋ ਵੀ ਇਹਦਾ ਹੈਗਾ ਆ, ਕਿੱਥੇ ਕਿੱਥੇ ਰਿਹਾ, ਕੀ ਗੱਲਬਾਤ ਹੈਗੀ ਆ, ਉਹ ਸਾਰਾ ਪਤਾ ਲੱਗੇਗਾ।
ਐਸ ਪਰ ਪੁਲਿਸ ਰਿਪੋਰਟ ਕਿਸ ਤਰੀਕੇ ਦੀ ਭੂਮਿਕਾ ਸੀਗੀ ਜੀ ਬੇਅਦਬੀ ਵਿੱਚ?
ਬੇਅਦਬੀ ਦੇ ਵਿੱਚ ਕੀ ਕਨਸਪੀਰੇਟਰ ਵਾਲੀ ਭੂਮਿਕਾ ਦੀ ਗੱਲ ਸਾਹਮਣੇ ਆਈ ਹੈਗੀ ਆ ਤੇ ਅੱਗੇ ਕਿਸ ਕਿਸ ਤਰ੍ਹਾਂ ਦਾ ਇਹਦਾ ਰੋਲ ਰਿਹਾ ਆ, ਉਹਨੂੰ ਫਰਦਰ ਵੈਰੀਫਿਕੇਸ਼ਨ ਆਫ ਫੈਕਟਸ ਕਰਾਂਗੇ ਔਰ ਉਹਦੇ ਨਾਲ ਫਿਰ ਉਹਦੀ ਆਥੈਂਟੀਕੇਸ਼ਨ ਹੋਊਗੀ, ਕੋਲੈਬੋਰੇਸ਼ਨ ਹੋਊਗੀ। ਕੋਈ ਤਫਤੀਸ਼ ਦਾ ਪ੍ਰੋਸੈਸ ਹੀ ਇਹ ਹੁੰਦਾ।
ਇਸ ਗ੍ਰਿਫਤਾਰੀ 'ਚ ਪੁਲਿਸ ਨੂੰ ਸੋਸ਼ਲ ਮੀਡੀਆ 'ਤੇ ਜੋ ਫੋਟੋ ਵਾਇਰਲ ਹੋਈ ਹੈ, ਉਹ ਉਸੇ ਨਾਲ ਕਾਫੀ ਮਦਦ ਮਿਲੀ ਹੈ।
ਇਹ ਨਹੀਂ ਕਿਹਾ ਜਾ ਸਕਦਾ ਕਿ ਸਿਰਫ ਉਹਦੀ ਸੋਲ ਭੂਮਿਕਾ ਰਹੀ ਹੈਗੀ ਆ, ਲੇਕਿਨ ਪੁਲਿਸ ਅੱਗੇ ਵੀ ਸ਼ਾਰਪ ਫੋਕਸਡ ਸੀਗਾ ਇਸ, we were on his trail and we are giving him hot chase. So ਉਸ ਤੋਂ ਬਾਅਦ ਵੀ ਇਹ ਗੱਲ ਜਿਹੜੀ ਹੈਗੀ ਅਸੀਂ ਲਗਾਤਾਰ ਫੋਲੋ ਅਪ ਕਰ ਹੀ ਰਹੇ ਸੀ।